Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ 6 ਰਾਜਾਂ ਦੀਆਂ 8 ਲੋਕ ਸਭਾ ਸੀਟਾਂ ਦੀ ਹੋਏਗੀ EVM checking. Jalandhar ਚੋਣ ਵਾਸਤੇ ਅਕਾਲੀ ਦਲ ਤੇ ਭਾਜਪਾ ਬਸਪਾ ਨੇ ਆਪਣੇ ਉਮੀਦਵਾਰ ਐਲਾਨੇ। ਲਾਡੋਵਾਲਾ ਟੋਲ ਪਲਾਜ਼ਾ ਦੇ ਉੱਤੇ ਪੰਜਵੇਂ ਦਿਨ ਵੀ ਕਿਸਾਨ ਬੈਠੇ ਰਹੇ। ਪੰਜਾਬ ਦੇ ਵਿੱਚ ਹੁਣ ਮੁਫਤ ਦੇ ਵਿੱਚ ਨਹੀਂ ਮਿਲੇਗੀ ਸਿਕਿਉਰਿਟੀ। SGPC ਨੇ ਸਾਰਾਗੜ੍ਹੀ ਨਿਵਾਸ ਦੇ ਨਾਂ ਦੇ ਉੱਤੇ ਚੱਲਦੀ ਵੈਬਸਾਈਟ ਬੰਦ ਕਰਵਾਈ। 67 ਸਾਲ ਦਾ ਬਜ਼ੁਰਗ ਬਣ ਕੇ ਕੈਨੇਡਾ ਜਾਣ ਦੀ ਕੋਸ਼ਿਸ਼ ਕਰਨ ਵਾਲਾ ਕਾਬੂ। ਰਾਜਾ ਵੜਿੰਗ ਨੇ ਕੀਤੀ ਧਰਮਸੋਤ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ, ਕਾਂਗਰਸ ਛੱਡਣ ਵਾਲਿਆਂ ਦੀ ਘਰ ਵਾਪਸੀ ਦੇ ਵਿੱਚ ਦਾ ਵਿਰੋਧ ਕਰਾਂਗਾ। ਕਾਂਗਰਸ ਵੱਲੋਂ ਦਾਅਵਾ, ਜ਼ਿਮਨੀ ਚੋਣ ਅਸੀਂ ਹੀ ਜਿੱਤਾਂਗੇ। ਕੇਜਰੀਵਾਲ ਨੂੰ ਹੁਣ ਤੋਂ ਲਗਭਗ 2 ਘੰਟੇ ਪਹਿਲਾਂ ਮਿਲੀ ਜ਼ਮਾਨਤ। ਤੇ ਆਖਰੀ ਖਬਰ, ਰਾਹੁਲ ਗਾਂਧੀ ਨੇ ਕਿਹਾ, ਮੋਦੀ ਨੇ ਜੰਗ ਰੁਕਵਾ ਦਿੱਤੀ ਪਰ ਪੇਪਰ ਲੀਕ ਨਹੀਂ ਰੁਕੇ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਫਿਰ ਅਖੀਰ ਨੂੰ ਉਹੀ ਗੱਲ ਹੋਈ, EVM ਦੀਆਂ ਮਸ਼ੀਨਾਂ ਤੇ ਜਿਹੜੀ ਹੇਰਾਫੇਰੀ ਹੋਈ ਹੈ, ਕੋਈ ਸ਼ੱਕ ਪੈ ਗਿਆ?
ਦੇਖੋ ਜੀ, ਆ ਨਾ ਐਲਨ ਮਸਕ ਆ ਜਿਹੜੇ, ਉਹਨਾਂ ਦੇ ਵੱਲੋਂ 3 ਕੁ ਦਿਨ ਪਹਿਲਾਂ ਇੱਕ ਸਿੰਘ ਸਾਹਿਬ ਬਿਆਨ ਦਿੱਤਾ ਗਿਆ ਸੀ। ਉਹਨਾਂ ਨੇ ਇਹ ਗੱਲ ਕਹੀ ਸੀ ਕਿ EVM ਨੇ ਜਿਹੜੀਆਂ, ਇਹਨਾਂ ਨੂੰ ਮਨੁੱਖ ਦੇ ਵੱਲੋਂ ਹੈਕ ਕੀਤਾ ਜਾ ਸਕਦਾ ਹੈ। ਹੁਣ ਇਸ ਗੱਲ ਤੋਂ ਬਾਅਦ ਬੜਾ ਰੌਲਾ ਪੈ ਗਿਆ ਵੀ ਜੇਕਰ ਇੰਨਾ ਵੱਡਾ ਅਮੀਰ ਤਰੀਨ ਬੰਦਾ, ਜਿਹਦਾ ਇੰਨਾ ਵੱਡਾ ਕਾਰੋਬਾਰ ਆ, ਜਿਹੜਾ ਟੈਕਨੋਲੋਜੀ ਦੇ ਨਾਲ ਇੰਨਾ ਜੁੜਿਆ ਹੋਇਆ, ਜੇਕਰ ਉਹ ਬੰਦਾ ਇਹ ਗੱਲ ਕਹਿੰਦਾ ਤੇ ਫਿਰ ਤਾਂ ਇਸ ਗੱਲ ਦੇ ਉੱਤੇ ਪੱਕੀ ਮੋਹਰ ਹੀ ਲੱਗ ਗਈ ਵੀ ਭਾਈ ਇਹਦੇ ਵਿੱਚ ਗੜਬੜੀਆਂ ਹੈਗੀਆਂ ਹੀ ਹੈਗੀਆਂ। ਤੇ ਸਾਡੇ ਚੋਣ ਕਮਿਸ਼ਨ ਤੋਂ ਲੈ ਕੇ ਮਾਨਯੋਗ ਅਦਾਲਤਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਵੀ ਭਾਈ EVM ਦੇ ਵਿੱਚ ਗੜਬੜੀ ਦੀ ਸੰਭਾਵਨਾ ਕੋਈ ਨਹੀਂ ਗੀ। ਪਰ ਹੁਣ ਪਤਾ ਲੱਗਾ ਜੀ ਕਿ ਅੱਜ 6 ਸੂਬਿਆਂ ਦੀਆਂ ਦੇ ਵਾਸਤੇ EVM ਦੀ ਗੜਬੜੀ ਦੀ ਚੈਕਿੰਗ ਦੇ ਆਦੇਸ਼ ਜਾਰੀ ਕੀਤੇ ਗਏ ਆ। ਇਹ ਵੀ ਚੋਣ ਕਮਿਸ਼ਨ ਦੇ ਵੱਲੋਂ ਜਾਰੀ ਕੀਤੇ ਗਏ ਆ। ਅਸਲ ਦੇ ਵਿੱਚ 8-9 ਸ਼ਿਕਾਇਤਾਂ ਪ੍ਰਾਪਤ ਹੋਈਆਂ ਵੀ ਭਾਈ ਇਹਦੇ ਵਿੱਚ EVM 'ਚ ਗੜਬੜੀ ਹੋਈ ਹੈ। ਇਹ ਜਿਹੜੀਆਂ ਸੀਟਾਂ ਹੈਗੀਆਂ, ਇਹਦੇ ਵਿੱਚ ਹਰਿਆਣਾ ਤੇ ਤਾਮਿਲਨਾਡੂ ਦੀਆਂ 2-2 ਸੀਟਾਂ, ਮਹਾਰਾਸ਼ਟਰ, ਛੱਤੀਸਗੜ੍ਹ, ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ ਦੀ ਇੱਕ ਇੱਕ ਸੀਟ ਆ। 8 ਸੀਟਾਂ ਜਿਹੜੀਆਂ, ਇਹਦੇ ਵਿੱਚੋਂ ਭਾਜਪਾ ਦੇ ਕੋਲੇ 3 ਆ, ਕਾਂਗਰਸ ਦੇ ਕੋਲੇ 2 ਆ ਤੇ ਮਤਲਬ 5 ਹੋ ਗਈਆਂ ਤੇ 3 ਹੋਰ ਸੀਟਾਂ ਹੈਗੀਆਂ। ਇਹਦੇ ਵਿੱਚ ਪਤਾ ਲੱਗਾ ਜੀ EVM ਦੀ ਮੈਮਰੀ ਤੇ ਮਾਈਕਰੋ ਕੰਟਰੋਲਰ ਦੀ ਪੜਤਾਲ ਦੀ ਮੰਗ ਕੀਤੀ ਗਈ ਸੀ ਤੇ ਚੋਣ ਕਮਿਸ਼ਨ ਦੇ ਵੱਲੋਂ ਹੁਣ ਇਹਨਾਂ 8 ਸੀਟਾਂ ਦੇ 92 ਪੋਲਿੰਗ ਸਟੇਸ਼ਨਾਂ ਦੇ ਉੱਤੇ ਵਰਤੀਆਂ ਗਈਆਂ EVM ਦੀ ਪੜਤਾਲ ਦੇ ਆਦੇਸ਼ ਜਾਰੀ ਕੀਤੇ ਗਏ ਆ। ਇਸ ਤੋਂ ਇਲਾਵਾ ਆਂਧਰਾ ਪ੍ਰਦੇਸ਼ ਤੇ ਉੜੀਸਾ ਦੀਆਂ 3 ਵਿਧਾਨ ਸਭਾ ਸੀਟਾਂ ਦੇ ਲਈ ਵਰਤੀਆਂ ਗਈਆਂ EVM ਦੀ ਵੀ ਪੜਤਾਲ ਦੇ ਆਦੇਸ਼ ਜਾਰੀ ਹੋਏ ਆ। ਕਮਿਸ਼ਨ ਨੇ 26 ਪੋਲਿੰਗ ਸਟੇਸ਼ਨਾਂ ਦੇ ਉੱਤੇ EVM ਦੀ ਗੜਬੜੀ ਦੇ ਜਾਂਚ ਦੇ ਆਦੇਸ਼ ਦਿੱਤੇ ਆ। ਸੋ ਵੇਹਨੇ ਭਾਈ ਕੀ ਬਣਦਾ। ਪਰ ਜਿਹੜੀਆਂ ਹਰਿਆਣੇ ਵਾਲੀਆਂ ਸੀਟਾਂ, ਇਹਦੇ ਵਿੱਚ ਪਤਾ ਲੱਗਾ ਵੀ ਕਰਨਾਲ ਵਾਲੀ ਸੀਟ ਆ ਤੇ ਫਰੀਦਾਬਾਦ ਵਾਲੀ ਆ। ਕਰਨਾਲ ਵਾਲੀ ਸੀਟ ਆ ਜਿਹੜੀ, ਉਹ ਮਨੋਹਰ ਲਾਲ ਖੱਟੜ ਦੀ ਝੋਲੀ ਦੇ ਵਿੱਚ ਪੈ ਗਈ ਆ ਤੇ ਫਰੀਦਾਬਾਦ ਵਾਲੀ ਸੀਟ ਵੀ BJP ਦੀ ਝੋਲੀ ਦੇ ਵਿੱਚ ਪੈ ਗਈ ਆ। ਤੇ ਕਹਿੰਦੇ ਵੀ ਹੁਣ ਇਹਨਾਂ ਦੀ ਪੜਤਾਲ ਹੋਊਗੀ ਤੇ ਭਾਈ ਸੱਚੀ ਮੁੱਚੀ ਕੁੰਡੀ ਕੰਡੀ ਲਾ ਕੇ ਜਿੱਤੇ ਆ ਜਾਂ ਸੱਚੀ ਮੁੱਚੀ ਜਿੱਤੇ ਆ ਜੀ।
ਹੂੰ ਦੇਖੋ, ਐਲਨ ਮਸਕ ਜਿਹੜਾ ਉਹ ਟੈਕਨੋਲੋਜੀ ਦਾ ਮਾਹਰ ਹੈ। ਟਹਿਣਾ ਜੀ, ਇਹ ਗੱਲ ਕਿਉਂ ਨਹੀਂ ਸਮਝ ਆ ਰਹੀ ਭਾਰਤ ਦੀ ਸਰਕਾਰ ਦੇ ਤੇ ਇਲੈਕਸ਼ਨ ਕਮਿਸ਼ਨ ਦੇ ਕਿ ਅਮਰੀਕਾ ਵਰਗੀ ਵੱਡੀ ਡੈਮੋਕ੍ਰੇਸੀ EVM ਮਸ਼ੀਨਾਂ ਨਹੀਂ ਵਰਤਦੀ? ਯੂਰਪ ਦੇ ਵਿੱਚ, ਜਰਮਨੀ ਜਾਂ ਹੋਰ ਕਈ ਮੁਲਕਾਂ ਦੇ ਵਿੱਚੋਂ ਪਹਿਲਾਂ ਉਹ EVM ਮਸ਼ੀਨਾਂ ਵਰਤਦੇ ਸੀ, ਉਹਨਾਂ ਨੇ ਡਿਸਕਾਰਡ ਕਰ ਦਿੱਤੀਆਂ। ਭਾਰਤ ਵਾਲੇ ਹਾਲੇ ਵੀ ਉਸ ਨੂੰ ਵਰਤ ਰਹੇ ਨੇ ਔਰ ਹਰ ਸਾਲ ਕੋਈ ਨਾ ਕੋਈ ਗੱਲ ਇਹੋ ਜਿਹੀ ਨਿਕਲਦੀ ਆ। ਉਹ ਸੁਪਰੀਮ ਕੋਰਟ ਤੇ ਜਿਹੜੇ ਇਲੈਕਸ਼ਨ ਕਮਿਸ਼ਨ ਵਾਲੇ ਨੇ ਹਾਲੇ ਵੀ ਬਜ਼ਿੱਦ ਨੇ ਕਿ ਇਹ ਮਸ਼ੀਨਾਂ ਭਰੋਸੇਯੋਗ ਨੇ।
ਦੇਖੋ ਜੀ, ਆਹ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਨਾ ਸਿੰਘ ਸਾਹਿਬ, ਉਸ ਤੋਂ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਉਹ ਸਾਰੀਆਂ ਪਟੀਸ਼ਨਾਂ ਹੀ ਰੱਦ ਕਰ ਦਿੱਤੀਆਂ ਗਈਆਂ ਜਿਹਦੇ ਵਿੱਚ EVM ਦੀ ਗੜਬੜੀ ਦੀ ਜਾਂਚ ਦੀ ਗੱਲ ਕਹੀ ਗਈ ਸੀ, ਜਿਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਭਾਈ ਐਤਕੀ ਬੈਲਟ ਪੇਪਰ ਦੇ ਰਾਹੀਂ ਵੋਟਾਂ ਪੈਣ, ਜਿਵੇਂ ਕਿ ਅਮਰੀਕਾ ਜਾਂ ਹੋਰ ਵੱਖ-ਵੱਖ ਥਾਵਾਂ ਤੇ ਪੈਂਦੀਆਂ। ਉਧਰ ਚੋਣ ਕਮਿਸ਼ਨ ਇਹ ਗੱਲ ਕਹਿ ਦਿੰਦਾ ਹਰ ਵਾਰ ਵੀ ਭਾਈ ਜੇਕਰ ਤੁਹਾਡੀ ਇਹ ਗੱਲ ਸੱਚੀ ਆ ਵੀ ਭਾਈ ਇਹਦੇ ਵਿੱਚ ਗੜਬੜੀ ਹੋ ਸਕਦੀ ਆ ਤੇ ਤੁਸੀਂ ਸਾਨੂੰ ਇਹ ਸਾਬਤ ਕਰਕੇ ਦਿਖਾਓ, ਸਾਨੂੰ ਪ੍ਰੂਫ ਦਿਓ। ਸੋ ਇਸ ਕਰਕੇ ਇਹ ਸਾਰੀਆਂ ਜਿਹੜੀਆਂ ਗੱਲਾਂ ਜਿਹੜੀਆਂ ਕਿ ਸ਼ੱਕ ਦੇ ਦਾਇਰੇ ਦੇ ਵਿੱਚ ਆਉਂਦੀਆਂ, ਇਹਨਾਂ ਦੇ ਉੱਤੇ ਕਾਟਾ ਫਿਰ ਜਾਂਦਾ। ਪਰ ਜੇ ਹੁਣ ਭਾਈ ਐਲਨ ਮਸਕ ਨੇ ਕਿਹਾ ਤੇ ਜਿਹਨੇ ਕਿ ਟੈਸਲਾ ਵਰਗੀਆਂ ਕਾਰਾਂ ਦਾ ਨਿਰਮਾਣ ਕਰਤਾ ਜਿਹੜਾ ਬੰਦਾ ਹੈਗਾ, ਜਿਹਦਾ ਫਿਰ ਇੰਨਾ ਕੰਮ ਕਰਦਾ, ਟੈਕਨੋਲੋਜੀ ਇੰਨੀ ਕੰਮ ਕਰਦੀ ਆ, ਤੇ ਭਾਈ ਰੱਬ ਜਾਣਦਾ ਵਿੱਚੋਂ ਸੱਚਾਈ ਕੀ ਆ। ਪਰ ਇਹ ਸਵਾਲ ਤਾਂ ਜ਼ਰੂਰ ਪੈਦਾ ਹੁੰਦਾ ਕਿਉਂਕਿ ਜਦੋਂ EVM ਦੀ ਸ਼ੁਰੂਆਤ ਹੋਈ ਸੀ ਉਦੋਂ ਇਹ ਗੱਲ ਕਹੀ ਗਈ ਸੀ ਕਿ ਭਾਰਤ ਇੱਕ ਬਹੁਤ ਵੱਡਾ ਦੇਸ਼ ਹੈ, ਇੱਥੇ ਇੰਨੀ ਵੱਡੀ ਗਿਣਤੀ ਵਿੱਚ ਸੂਬੇ ਆ, 543 ਸੀਟਾਂ ਦੇ ਵਾਸਤੇ ਵੋਟਾਂ ਪੈਣੀਆਂ ਹੁੰਦੀਆਂ ਲੋਕ ਸਭਾ ਦੀਆਂ, ਇਸ ਕਰਕੇ ਭਾਈ ਗਿਣਤੀ ਵੇਲੇ ਸਿਰ ਹੋ ਜਾਵੇ, ਕਿਉਂਕਿ ਜਿਹੜੀਆਂ ਹੁੰਦੀਆਂ ਦੂਜੀਆਂ ਵੋਟਾਂ ਬੈਲਟ ਪੇਪਰ ਰਾਹੀਂ ਹੁੰਦੀਆਂ, ਉਹਨਾਂ ਦੀ ਗਿਣਤੀ ਕਰਨੀ ਔਖੀ ਆ। ਪਰ ਤੈਨੂੰ ਸਭ ਕਮਾਲ ਦੀ ਗੱਲ ਇਹ ਹੈ ਵੀ ਸੇਮ ਡੇ ਤਾਂ ਕਦੇ ਵੀ ਨਹੀਂ ਗਿਣਤੀ ਹੋਈ। ਖਬਰਾਂ ਕੀ ਆਉਂਦੀਆਂ ਵੀ ਭਾਈ ਇੰਨੀ ਤਰੀਕ ਤੱਕ ਵੋਟਾਂ ਪੈਣਗੀਆਂ, ਹਫ਼ਤੇ ਬਾਅਦ ਗਿਣਤੀ ਆਊਗੀ ਸਾਹਮਣੇ, ਤੇ ਗੱਲ ਉੱਥੇ ਦੀ ਉੱਥੇ ਆ ਜਾਂਦੀ ਹੈ।
ਅੱਛਾ, ਜਲੰਧਰ ਦੇ ਵਿੱਚੋਂ ਅਕਾਲੀ ਉਮੀਦਵਾਰ ਕੌਣ ਹੋਏਗਾ? ਕਿਹੜੇ ਨਵੇਂ ਉਮੀਦਵਾਰ ਆਏ ਆ?
ਦੇਖੋ ਜੀ, ਇੱਕ ਤਾਂ ਗੱਲ ਇਹ ਜੀ ਕਿ ਹੁਣ ਤੱਕ 6 ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕਰਤੇ ਆ ਤੇ ਕੱਲ ਨੂੰ ਆਖਰੀ ਦਿਨ ਆ ਸਿੰਘ ਸਾਹਿਬ ਕਾਗਜ਼ ਦਾਖਲ ਕਰਨ ਦਾ। 14 ਤਰੀਕ ਤੋਂ ਕਾਗਜ਼ ਦਾਖਲ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ, ਪਹਿਲੇ 3 ਦਿਨ ਤਾਂ ਕੋਈ ਗਿਆ ਹੀ ਨਹੀਂ, ਤੇ ਹੁਣ ਪਤਾ ਲੱਗਾ ਜੀ ਕਿ ਆਖਰੀ ਦਿਨ ਕੱਲ ਨੂੰ ਆ, ਯਾਨੀ ਕਿ 21 ਤਰੀਕ ਤੱਕ ਕਾਗਜ਼ ਦਾਖਲ ਕੀਤੇ ਜਾ ਸਕਦੇ ਆ। ਅੱਜ ਸ਼ੀਤਲ ਅੰਗੁਰਾਲ ਸਮੇਤ ਕੁਝ ਕੁ ਹੋਰ ਲੋਕਾਂ ਦੇ ਵੱਲੋਂ ਆਪਣੇ ਕਾਗਜ਼ ਦਾਖਲ ਕਰ ਦਿੱਤੇ ਗਏ। ਚਲੋ ਵਧੀਆ ਗੱਲ ਆ। ਦੂਜੀ ਗੱਲ ਇਹ ਜੀ ਕਿ ਹੁਣ ਮਹਿੰਦਰ ਭਗਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਸ਼ੀਤਲ ਅੰਗੁਰਾਲ BJP ਦੇ ਉਮੀਦਵਾਰ ਆ। ਬੀਬੀ ਸੁਰਿੰਦਰ ਕੌਰ ਦੀ ਆਪਾਂ ਕੱਲ ਗੱਲ ਕੀਤੀ ਸੀ ਵੀ ਭਾਈ ਕਾਂਗਰਸ ਨੇ ਉਹਨਾਂ ਨੂੰ ਦੇਰ ਰਾਤ ਤੱਕ ਉਮੀਦਵਾਰ ਬਣਾ ਦਿੱਤਾ ਆਪਦੀ। ਇਹ ਸਾਬਕਾ ਡਿਪਟੀ ਮੇਅਰ ਆ ਜਲੰਧਰ ਦੇ, ਕੌਂਸਲਰ ਕਈ ਵਾਰੀ ਰਹੇ ਆ। ਅੱਜ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਐਲਾਨਤੀ ਬੀਬੀ, ਇਹ ਹੈਗੇ ਜੀ ਬੀਬੀ ਸੁਰਜੀਤ ਕੌਰ, 2 ਵਾਰ ਕੌਂਸਲਰ ਰਹੇ ਆ ਤੇ ਇਹ ਸਵਰਗਵਾਸੀ ਜਥੇਦਾਰ ਪ੍ਰੀਤਮ ਸਿੰਘ ਦੀ ਧਰਮ ਪਤਨੀ ਤੇ ਸਮਾਜ ਸੇਵੀ ਕੰਮਾਂ ਦੇ ਵਿੱਚ ਵਿਚਰਦੇ, ਇਹਨਾਂ ਨੂੰ ਉਮੀਦਵਾਰ ਅਕਾਲੀ ਦਲ ਨੇ ਆਪਣੀ ਬਣਾਤਾ ਇੱਥੋਂ। ਉਧਰੋਂ ਬਸਪਾ ਨੇ ਵੀ ਉਮੀਦਵਾਰ ਖੜਾ ਕਰਤਾ, ਬਿੰਦਰ ਲਾਖਾ ਨੂੰ ਬਸਪਾ ਨੇ ਆਪਦਾ ਉਮੀਦਵਾਰ ਬਣਾਇਆ। ਸੋ ਇੱਜ਼ਤ ਦਾ, ਮੁੱਛ ਦਾ, ਵਕਾਰ ਦਾ ਸਵਾਲ ਸਾਰੀਆਂ ਸਿਆਸੀ ਪਾਰਟੀਆਂ ਬਣਾਈ ਬੈਠੀਆਂ ਵੀ ਜੇ ਜਲੰਧਰ ਵਾਲੀ ਸੀਟ ਨਾ ਜਿੱਤੀ ਤਾਂ ਬਸ ਜਹਾਨ ਹੀ ਲੁੱਟਿਆ ਜਾਣਾ, ਉਹ ਇਹ ਸੋਚਦੇ ਆ।
ਅੱਛਾ, ਜਿਹੜੀ ਲਾਹੋਵਾਲ ਵਾਲਾ ਟੋਲ ਪਲਾਜ਼ਾ, ਕਹਿੰਦੇ ਜਿਹੜੀ ਕੰਪਨੀ ਉਹਨੂੰ ਚਲਾਉਂਦੀ ਆ ਬੜੀ ਲਾਲਚੀ ਤੇ ਲੋਭੀ ਕੰਪਨੀ ਹੈ। ਹੁਣ ਇਹ ਬੰਦ ਹੀ ਆ ਹਾਲੇ ਤੱਕ? ਹਾਲੇ ਤੱਕ ਟੋਲ ਫੀ ਲੱਗੀ ਨਹੀਂ ਦੁਬਾਰਾ, ਨਾ ਸਰਕਾਰ ਕੋਈ ਉੱਤਾ ਬਾਚ ਰਹੀ ਹੈ ਉਹਦਾ।
ਦੇਖੋ ਸਿੰਘ ਸਾਹਿਬ, ਗੱਲ ਇਹ ਆ ਵੀ ਇਹ ਲਾਹੋਵਾਲ ਵਾਲਾ ਟੋਲ ਪਲਾਜ਼ਾ ਨਾ ਜਿਹੜਾ, ਇਹ ਪੰਜਾਬ ਦੇ 42 ਟੋਲ ਪਲਾਜ਼ਿਆਂ ਦੇ ਵਿੱਚੋਂ ਸਭ ਤੋਂ ਮਹਿੰਗਾ। ਇਸ ਟੋਲ ਪਲਾਜ਼ੇ ਦੇ ਉੱਤੇ ਤਾਂ ਇਉਂ ਲੱਗਦਾ ਵੀ ਕੈਂਚੀ ਲੈ ਕੇ ਬੈਠੇ ਆ ਵੀ ਭਾਵੇਂ ਸਿੰਘ ਸਾਹਿਬ ਹੋਣ, ਭਾਵੇਂ ਟਹਿਣਾ ਹੋਵੇ, ਭਾਵੇਂ ਸਾਡਾ ਕੋਈ ਹੋਰ ਭੈਣ ਵੀਰ ਆ, ਉਹਦੀ ਜੇਬ ਹੀ ਕੱਟ ਲਓ, ਇਸ ਰੂਪ 'ਚ ਬੈਠੇ ਆ। ਆਉਣ ਜਾਣ ਦਾ 350 400 ਰੁਪਈਆ ਤਾਂ ਇੱਥੇ ਇਕੱਲਾ ਕਾਰ ਦਾ ਲੱਗ ਜਾਂਦਾ ਜੀ ਟੋਲ ਪਲਾਜ਼ੇ ਤੇ। ਮੈਂ ਤੁਹਾਨੂੰ ਇੱਕ ਮਿੰਟ ਅੱਗੇ ਵੀ ਬੇਨਤੀ ਕੀਤੀ ਸੀ ਵੀ ਮੇਰੇ ਕੁਝ ਕੁ ਦੋਸਤ ਆ red FM ਦੇ, ਸਾਡੇ ਪਰਿਵਾਰਕ ਮੈਂਬਰ ਜਾਣਦੇ ਨੇ, ਜਿਹੜੇ ਫਿਲੌਰ ਤੋਂ ਲੁਧਿਆਣਾ ਜਿਹੜਾ, ਉਹ ਮੇਰਾ ਖਿਆਲ ਵੀ 10-15 ਮਿੰਟ ਦਾ ਰਸਤਾ ਹੀ ਆ, ਤੇ ਜੇਕਰ ਕਾਰ ਤੇ ਜਾਣਾ ਹੋਵੇ ਤੇਲ 200 ਰੁਪਈਆ ਦਾ ਲੱਗਦਾ ਤੇ ਟੋਲ 400 ਰੁਪਈਆ ਦਾ ਲੱਗਦਾ। ਸੋ ਬਾਕੀ ਤਾਂ ਕੋਈ ਨਹੀਂ ਸਾਹਮਣੇ ਆਇਆ ਭਾਈ, ਇੰਨੀ ਇੱਥੇ ਮਹਿੰਗਾਈ ਹੋਈ ਜਾਂਦੀ ਆ। ਪਰ ਗੱਲ ਇਹ ਜੀ ਕਿ ਇੱਥੇ ਕਿਸਾਨ ਅੱਜ ਪੰਜਵੇਂ ਦਿਨ ਵੀ ਬੈਠੇ ਆ ਤੇ ਕਿਸਾਨਾਂ ਨੇ ਇਹ ਗੱਲ ਕਹੀ ਹੈ ਵੀ ਜੇਕਰ ਸਾਨੂੰ ਇੱਥੇ 2 ਮਹੀਨੇ ਵੀ ਬਹਿਣਾ ਪੈ ਗਿਆ, ਅਸੀਂ ਇੱਥੋਂ ਜਾਵਾਂਗੇ ਨਹੀਂ। ਕਿਸਾਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇੱਥੋਂ ਹਿੱਲਣ ਵਾਲੇ ਨਹੀਂ, ਜਿੰਨੀ ਦੇਰ ਤੱਕ ਇੱਥੇ ਪੁਰਾਣਾ ਟੋਲ ਹੀ ਨਹੀਂ ਬਹਾਲ ਕੀਤਾ ਜਾਂਦਾ ਅਸੀਂ ਕਿਤੇ ਨਹੀਂ ਜਾਵਾਂਗੇ, ਅਸੀਂ ਇੱਥੇ ਬੈਠ ਕੇ ਹੀ ਵਿਰੋਧ ਕਰਾਂਗੇ, ਸਾਨੂੰ ਕੋਈ ਰੋਕ ਨਹੀਂ ਸਕਦਾਗਾ। ਉਹਨਾਂ ਨੇ ਕਿਹਾ ਜੀ ਕਿ ਪੁਰਾਣਾ ਰੇਟ ਬਹਾਲ ਕਰ ਦਿਓ ਤੇ ਅਸੀਂ ਚਲੇ ਜਾਵਾਂਗੇ। ਅੱਜ ਪੰਜਵੇਂ ਦਿਨ ਵੀ ਜਿੰਨੀਆਂ ਗੱਡੀਆਂ ਲੰਘੀਆਂ, ਦਿਨ ਦੇ ਵਿੱਚ 50 ਤੋਂ ਲੈ ਕੇ 60,000 ਗੱਡੀ ਇੱਥੋਂ ਲੰਘਦੀ ਹੈ, ਮੁਫਤ ਦੇ ਵਿੱਚ ਲੰਘ ਰਹੀ ਹੈ ਜੀ।
ਸੋ ਕਿਸਾਨ ਇਹ ਟੋਲ ਪਲਾਜ਼ਾ ਬੰਦ ਨਹੀਂ ਕਰਾਉਣਾ ਚਾਹੁੰਦੇ, ਭਾਅ ਘਟਾਉਣਾ ਚਾਹੁੰਦੇ ਆ ਉਹਦਾ।
ਬਿਲਕੁਲ ਜੀ ਬਿਲਕੁਲ। ਉਹ ਕਹਿੰਦੇ ਜੀ ਇੱਕ ਤਾਂ ਸਾਨੂੰ ਵੇਰਵਾ ਪੇਸ਼ ਕੀਤਾ ਜਾਵੇ ਕਿ ਇਹਦੀ ਮਿਆਦ ਕਦੋਂ ਤੱਕ ਦੀ ਹੈ, ਵੀ ਇਹ ਸਾਲ ਤੱਕ ਬੰਦ ਹੋਣ ਵਾਲਾ, ਇਹ 6 ਮਹੀਨੇ ਤੱਕ ਬੰਦ ਹੋਣ ਵਾਲਾ, ਇਹਦੀ ਮਿਆਦ 4 ਸਾਲ ਪਈ ਹੈ ਜਾਂ ਇਹਦੀ ਮਿਆਦ ਲੰਘ ਗਈ। ਇੱਕ ਤਾਂ ਇਹਦਾ ਵੇਰਵਾ ਪੇਸ਼ ਕੀਤਾ ਜਾਵੇ ਤੇ ਦੂਜਾ ਇਹਦਾ ਭਾਅ ਜਿਹੜਾ 150 ਰੁਪਈਆ ਕੀਤਾ ਜਾਵੇ। ਇਹ ਨਹੀਂ ਵੀ ਜਦੋਂ ਚਿੱਤ ਕੀਤਾ ਸਾਲ ਦੇ ਵਿੱਚ 3 ਵਾਰ ਭਾਅ ਵਧਾ ਦਿੰਦੇ, ਲਓ ਜੀ ਹੁਣ 10 ਰੁਪਈਏ ਵਧਾਤਾ ਇੱਕ ਪਾਸੇ ਦਾ, ਹੁਣ 5 ਰੁਪਈਏ ਵਧਾਤਾ, ਹੁਣ 15 ਰੁਪਈਏ ਵਧਾਤਾ। ਉਹ ਕਹਿੰਦੇ ਵੀ ਸਾਰੇ ਪੈਸੇ ਘਟਾਓ ਇਹ।
ਅੱਗੇ ਚੀਫ ਮਿਨਿਸਟਰ ਭਗਵੰਤ ਮਾਨ ਨੇ ਵੀ ਬੰਦ ਕਰਵਾਇਆ ਸੀ ਇੱਕ ਪਲਾਜ਼ਾ, ਉਹ ਵੀ ਇਸ ਤਰ੍ਹਾਂ ਦਾ ਹੀ ਸੀ ਜਾਂ ਕਿ ਉਹ ਐਕਸਪਾਇਰ ਹੋ ਗਿਆ ਸੀ?
ਨਹੀਂ ਜੀ, ਅਸਲ ਦੇ ਵਿੱਚ ਉਹਨਾਂ ਦਾ ਸਮਾਂ ਜਿਹੜਾ ਉਹ ਮਿਆਦ ਆ ਜਿਹੜੀ ਉਹ ਖਤਮ ਹੋ ਗਈ ਸੀਗੀ, ਉਹ ਤਾਂ ਬੰਦ ਹੋਏ। ਦੇਖੋ 15 ਸਾਲ ਦੀ ਮਿਆਦ ਵੱਖ-ਵੱਖ ਟੋਲ ਪਲਾਜ਼ਿਆਂ ਦੀ ਹੁੰਦੀ ਹੈ, ਪਰ ਜਿਹੜੀਆਂ ਪਿਛਲੀਆਂ ਸਰਕਾਰਾਂ ਉਹਨਾਂ ਦੇ ਵਿੱਚੋਂ ਕਈਆਂ ਦੇ ਕਈ ਤਰ੍ਹਾਂ ਦੇ ਵਿੱਚ ਘੁੱਟਰ ਹੁੰਦੀਆਂ, ਉਹ ਕੋਈ ਕਿਵੇਂ ਕੋਈ ਲੈਣ ਦੇਣ ਕਈ ਤਰ੍ਹਾਂ ਦੇ ਹੁੰਦੇ ਆ, ਉਹ ਸਾਲ 2 ਸਾਲ ਐਕਸਟੈਂਡ ਕਰ ਦਿੰਦੇ ਆ। ਪਰ ਭਗਵੰਤ ਮਾਨ ਨੇ 1 ਦਰਜਨ ਦੇ ਕਰੀਬ ਟੋਲ ਪਲਾਜ਼ੇ ਬੰਦ ਵੀ ਕਰਵਾਏ ਆ, ਇੱਕ ਚੰਗੀ ਗੱਲ ਹੈਗੀ ਆ। ਪਰ ਜਿਹੜਾ ਇਹ ਟੋਲ ਪਲਾਜ਼ਾ, ਇਹ ਸੱਚੀ ਮੁੱਚੀ ਸਿੰਘ ਸਾਹਿਬ ਐਂ ਲੱਗਦਾ ਵੀ ਜਿਵੇਂ ਅਹਿਮਦ ਸ਼ਾਹ ਅਬਦਾਲੀ ਨੇ ਬਣਾਇਆ ਹੁੰਦਾ, ਇਹ ਤਾਂ ਨਿਰੀ ਲੁੱਟ ਆ ਜੀ ਇੱਥੇ ਤਾਂ।
ਸੋ ਚੀਫ ਮਿਨਿਸਟਰ ਇਹਦੇ ਵੱਲ ਧਿਆਨ ਦੇ ਰਹੇ ਆ, ਇਹਨੂੰ ਬੰਦ ਵੀ ਕਰਵਾ ਸਕਦੇ ਆ?
ਦੇਖੋ ਇਹ ਮੈਨੂੰ ਲੱਗਦਾ ਵੀ ਇਹ ਕਿਉਂਕਿ ਨੈਸ਼ਨਲ ਟੋਲ ਪਲਾਜ਼ਾ ਜੀ, ਇਹ ਸਟੇਟ ਵਾਲਾ ਨਹੀਂ ਹੈਗਾ, ਤੇ ਵੇਖਦੇ ਆ ਭਾਈ ਕੀ ਬਣਦਾ, ਪਰ ਹਾਲੇ ਤੱਕ ਪੰਜਾਬ ਦੀ ਸਰਕਾਰ ਦਾ ਇਹਦੇ ਮੁਤਲਕ ਬਿਆਨ ਕੋਈ ਨਹੀਂ ਆਇਆ ਜੀ।
ਅੱਛਾ, ਜਿਹੜੀ ਇਹ ਸਿਕਿਉਰਿਟੀ ਮਿਲਦੀ ਆ ਇਹਦਾ ਮੇਰਾ ਖਿਆਲ ਕੋਈ ਕਾਸਟ ਨਹੀਂ, ਪਰ ਉਹ ਸਿਕਿਉਰਿਟੀ ਵਾਲੇ ਸਿਪਾਹੀਆਂ ਨੂੰ ਰੋਟੀ ਰਾਟੀ ਉਹੀ ਬੰਦਾ ਖਿਲਾਉਂਦਾ ਜਿਹਦੀ ਉਹ ਸਿਕਿਉਰਿਟੀ ਹੁੰਦੀ ਆ। ਹੁਣ ਪੈਸੇ ਵੀ ਲਿਆ ਕਰਨਗੇ?
ਦੇਖੋ ਸਿੰਘ ਸਾਹਿਬ, ਗੱਲ ਇਹ ਹੈ ਵੀ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜੇ ਕਿਸੇ ਨੂੰ ਸਿਕਿਉਰਿਟੀ ਚਾਹੀਦੀ ਹੈ ਤਾਂ ਉਹ ਬੰਦਾ ਭੁਗਤਾਨ ਆਪ ਕਰਦਾ। ਇਹ ਸਾਡਾ ਦੇਸ਼ ਤੇ ਵਿੱਚ ਸਾਡਾ ਸੋਹਣਾ ਪੰਜਾਬ, ਇੱਥੇ ਹੀ ਇਹੋ ਜਿਹਾ ਕੁਝ ਦੇਖਣ ਨੂੰ ਮਿਲਦਾ ਵੀ ਬੰਦਾ ਭਾਵੇਂ ਉਹਦਾ ਅਰਬਪਤੀ ਕਰੋੜਪਤੀ ਹੋਵੇ, ਪਰ ਸਿਕਿਉਰਿਟੀ ਉਹਨੂੰ ਮੁਫਤ ਦੇ ਵਿੱਚ ਮਿਲਦੀ ਹੈ। ਜੇਕਰ ਤੁਹਾਡੀ ਵੱਡੇ ਪੁਲਿਸ ਅਧਿਕਾਰੀਆਂ ਦੇ ਨਾਲ ਜਾਂ ਸਰਕਾਰ ਦੇ ਨਾਲ ਬਣਦੀ ਤਣਦੀ ਹੋਵੇ ਤੇ ਫਿਰ ਭਾਈ ਦੁੱਕੀ ਇੱਕ ਨਹੀਂ ਲੱਗਦੀ। ਪੰਜਾਬ ਦੇ ਕਿੰਨੇ ਗਾਇਕਾਂ ਨੂੰ, ਕਿੰਨੇ ਫਿਲਮੀ ਕਲਾਕਾਰਾਂ ਨੂੰ, ਕਿੰਨੇ ਹੀ ਆਪੇ ਆਪ ਜਿਹੜੇ ਉਹ ਵੱਡੇ ਵੱਡੇ ਧਰਮ ਗੁਰੂ ਬਣੇ ਫਿਰਦੇ ਉਹਨਾਂ ਨੂੰ, ਕਿੰਨੇ ਜਿਹੜੇ ਫੁਕਰੇ ਜਿਹੇ ਬੰਦੇ ਆ ਉਹਨਾਂ ਨੂੰ ਸਿਕਿਉਰਿਟੀ ਮਿਲੀ ਹੋਈ ਆ। ਜੇਕਰ ਉਹ, ਮੈਂ ਹੈਰਾਨ ਆ, ਕਈ ਬੰਦੇ ਤਾਂ ਇਹ ਗੱਲ ਕਹਿੰਦੇ ਵੀ ਸਾਡੀ ਜਿਹੜੀ ਫਿਲਮ ਆ ਉਹਨੇ ਕਰੋੜਾਂ ਰੁਪਈਏ ਦਾ ਕਾਰੋਬਾਰ ਕੀਤਾ, ਤੇ ਬਾਈ ਜੇਕਰ ਤੁਸੀਂ ਕਰੋੜਾਂ ਰੁਪਈਆ ਕਮਾਉਣੇ ਆ ਤੇ ਫਿਰ ਖਜ਼ਾਨੇ ਦੇ ਉੱਤੇ ਬੋਝ ਕਿਉਂ ਪਾਉਣੇ ਆ, ਫਿਰ ਤੁਸੀਂ ਸਿਕਿਉਰਿਟੀ ਦਾ ਭੁਗਤਾਨ ਕਰੋ। ਪਿੱਛੇ ਜੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੂਬੇ ਦੀ ਸਰਕਾਰ ਨੂੰ ਤੇ ਸੂਬੇ ਦੇ ਪੁਲਿਸ ਅਧਿਕਾਰੀਆਂ ਨੂੰ ਕਿਹਾ ਸੀ ਵੀ ਤੁਸੀਂ ਇੱਕ ਖਾਕਾ ਤਿਆਰ ਕਰੋ ਵੀ ਭਾਈ ਮੁਫਤ ਦੇ ਵਿੱਚ ਸਿਕਿਉਰਿਟੀ ਕਿਉਂ ਦਿੱਤੀ ਜਾਂਦੀ ਆ, ਆਮ ਲੋਕਾਂ ਦੀ ਬਾਂਹ ਨਹੀਂ ਫੜੀ ਜਾਂਦੀ, ਇੱਥੇ ਮੁਫਤ ਦੀਆਂ ਸਿਕਿਉਰਿਟੀਆਂ ਕਿਉਂ ਆ? ਤੇ ਅੱਜ ਪੰਜਾਬ ਦੀ ਪੁਲਿਸ ਦੇ ਵੱਲੋਂ ਇੱਕ ਖਾਕਾ ਤਿਆਰ ਕੀਤਾ ਗਿਆ, ਖਰੜਾ ਤਿਆਰ ਕੀਤਾ ਗਿਆ। ਉਹ ਕਹਿੰਦੇ ਵੀ ਪੰਜਾਬ ਦੇ ਵਿੱਚ 900 ਦੇ ਕਰੀਬ ਲੋਕ ਐਸੇ ਆ ਜਿਹੜੇ ਕਿ ਸਿਕਿਉਰਿਟੀ ਲੈ ਕੇ ਚੱਲਦੇ ਆ। ਉਹਨਾਂ ਨੂੰ ਅਸੀਂ ਕੈਟਾਗਰੀ ਜਿਹੜੀ ਵੱਖ-ਵੱਖ ਹੈਗੀਆਂ ਜੀ, ਇੱਕ ਤਾਂ ਰਾਜਨੀਤਿਕ ਲੋਕ ਆ, ਇੱਕ VIP ਲੋਕ ਆ, ਫੇਮਸ ਪਰਸਨੈਲਿਟੀ ਆ, ਇੱਕ ਧਰਮ ਗੁਰੂ ਵੀ ਹੈਗੇ ਆ, ਇੱਕ ਗਵਾਹ ਵੀ ਹੈਗੇ ਆ। ਉਹ ਕਹਿੰਦੇ ਵੀ ਜਿਨ੍ਹਾਂ ਦੀ ਆਮਦਨ 3 ਲੱਖ ਤੋਂ ਘੱਟ ਹੋਊਗੀ ਜਾਂ ਜਿਹੜੇ ਗਵਾਹ, ਉਹਨਾਂ ਨੂੰ ਤਾਂ ਸਰਕਾਰੀ ਤੌਰ ਤੇ ਸਿਕਿਉਰਿਟੀ ਮਿਲੂਗੀ, ਪਰ ਜਿਹੜੇ ਬੰਦੇ ਸਿਰ ਤੇ ਸਿਰਫ ਫੂੰ ਫਾਂ ਕਰਨ ਵਾਲੇ ਫੁਕਰੇ ਆ ਜਿਹੜੇ, ਉਹਨਾਂ ਨੂੰ ਕਹਿੰਦੇ ਵੀ ਸਿਕਿਉਰਿਟੀ ਦਾ ਖਰਚਾ ਆਪਦੇ ਕੋਲੋਂ ਦੇਣਾ ਪਿਆ ਕਰਨ।
ਸਿਪਾਹੀਆਂ ਦਾ ਜਿਹੜੀ ਤਨਖਾਹ ਉਹਨਾਂ ਨੂੰ ਦੇਣੀ ਪਿਆ ਕਰਨੀ ਹੈ।
ਬਿਲਕੁਲ ਸਿੰਘ ਸਾਹਿਬ, ਮੰਨ ਲਓ ਕਿ 80,000 ਰੁਪਇਆ ਇੱਕ ਪੁਲਿਸ ਮੁਲਾਜ਼ਮ ਦੀ ਤਨਖਾਹ ਹੋਵੇ ਉਦਾਹਰਨ ਦੇ ਤੌਰ ਤੇ, ਤੇ 4 ਜਣੇ ਮੇਰੇ ਵਰਗਾ ਬੰਦਾ ਨਾਲ ਲਈ ਫਿਰੇ, ਤੇ ਮਤਲਬ ਇਹ ਆ ਵੀ ਖਜ਼ਾਨੇ ਦੇ ਉੱਤੇ 3,20,000 ਦਾ ਬੋਝ ਪਾਤਾ ਹਰ ਮਹੀਨੇ, ਤੇ ਖਤਰਾ ਕਾਹਦਾ ਜੀ? ਗੱਲ ਇਹ ਆ ਵੀ ਸਾਡੇ ਬਹੁਤੇ ਜਿਹੜੇ ਫਿਲਮਾਂ ਵਾਲੇ ਆ ਜਾਂ ਜਿਹੜੇ ਬਹੁਤੇ ਇੱਥੇ ਧਰਮ ਗੁਰੂ ਆ, ਉਹ ਤਾਂ ਭਾਈ ਆਪਦਾ ਸਹੇੜਦੇ ਪੰਗਾ ਆਪ। ਸੋ ਗੱਲ ਵੀ ਜੇਕਰ ਉਹ ਪੈਸੇ ਕਮਾਉਂਦੇ ਆ, ਜੇਕਰ ਕਿਸੇ ਦੀ ਫਿਲਮ ਚੱਲਦੀ, ਉਹ ਕਹਿੰਦੇ ਕਿ ਮੈਂ 10 ਕਰੋੜ ਰੁਪਈਆ ਕਮਾਇਆ, ਮੇਰੀ ਫਿਲਮ ਬਹੁਤ ਚੱਲੀ ਆ, ਤੇ ਭਾਈ 4 ਗਨਮੈਨ ਵੀ ਆਪਦੇ ਰੱਖ ਲਓ, ਉਹ ਤੁਹਾਨੂੰ ਸਰਕਾਰ ਕਿਉਂ ਦੇਵੇ ਜੀ?
ਅੱਛਾ ਟਹਿਣਾ ਜੀ, ਜਿਹੜਾ ਸਾਰਾਗੜ੍ਹੀ ਦਿਵਸ ਦੇ ਬਾਰੇ ਵੈਬਸਾਈਟ ਸੀ, ਇਹ ਕਿਉਂ ਬੰਦ ਕਰਾਇਆ SGPC ਨੇ?
ਦੇਖੋ ਜੀ, ਇੱਕ ਨਾ ਸਾਰਾਗੜ੍ਹੀ ਦੇ ਜਿਹੜੀ ਹੈਗੀ ਜੀ ਵੈਬਸਾਈਟ ਬਣੀ ਹੋਈ, ਮੰਨ ਲਓ ਕਿ ਤੁਸੀਂ ਜਾਂ ਕਿਸੇ ਵੀ ਸਾਡੇ red FM ਦੇ ਜਾਂ ਕੋਈ ਵੀ ਹੋਰ ਭੈਣ ਵੀਰ ਦੇ ਵੱਲੋਂ ਆਨਲਾਈਨ ਬੁਕਿੰਗ ਕਰਵਾਈ ਜਾਂਦੀ ਵੀ ਜਦੋਂ ਉਹਨੇ ਪੰਜਾਬ ਆਉਣਾ, ਉਹਨੇ ਦਰਬਾਰ ਸਾਹਿਬ ਜਾਣਾ, ਸਾਰਾਗੜ੍ਹੀ ਸਰਾਂ ਜਿਹੜੀ ਜਾਂ NRI ਸਰਾਂ ਜਿਹੜੀ ਉੱਥੇ ਹੋਰ ਜਿਹੜੀਆਂ ਸਰਾਵਾਂ ਹੈਗੀਆਂ ਦਰਬਾਰ ਸਾਹਿਬ ਦੇ ਵਿੱਚ ਆਉਣ ਵਾਲੇ ਲੋਕਾਂ ਲਈ ਬਣੀਆਂ, ਉਹਨਾਂ ਦੀ ਆਨਲਾਈਨ ਬੁਕਿੰਗ ਹੁੰਦੀ ਹੈ। ਤੇ ਕਈ ਚਲੋ ਆਨਲਾਈਨ ਬੁਕਿੰਗ ਤੋਂ ਬਿਨਾਂ ਵੀ ਕਈ ਜਾ ਕੇ ਉੱਥੇ ਕਮਰਾ ਲੈ ਲੈਂਦੇ, ਪਰ ਆਮ ਤੌਰ ਤੇ ਆਨਲਾਈਨ ਬੁਕਿੰਗ ਹੁੰਦੀ ਆ। ਉਹ ਬੰਦਾ ਆਨਲਾਈਨ ਪੇਮੈਂਟ ਕਰ ਦਿੰਦਾ, ਫਿਰ ਉਹ ਰਸੀਦ ਲੈ ਕੇ ਉੱਥੇ ਜਾਂਦਾ ਤੇ ਉਹਨੂੰ ਕਮਰਾ ਖੋਲ੍ਹ ਦਿੰਦੇ ਵੀ ਭਾਈ ਮੈਂ ਇੰਨੀ ਤਰੀਕ ਦੀ ਮੇਰੀ ਬੁਕਿੰਗ ਹੋਈ ਆ। ਇੱਥੇ ਪਤਾ ਲੱਗਾ ਜੀ ਕਿ ਇੱਕ ਸਾਰਾਗੜ੍ਹੀ ਸਰਾਂ ਦੇ ਨਾਂ ਦੇ ਉੱਤੇ ਪੈਸੇ ਲੁੱਟਣ ਦਾ ਕੰਮ ਸ਼ੁਰੂ ਹੋ ਗਿਆ। ਮੰਨ ਲਓ ਕਿ ਤੁਸੀਂ ਸਾਰਾਗੜ੍ਹੀ ਦੀ ਸਰਾਂ ਬੁੱਕ ਕਰਵਾ ਲਈ 2 ਦਿਨ ਲਈ, 1 ਦਿਨ ਦੇ ਲਈ, 5 ਦਿਨ ਦੇ ਲਈ, ਤੇ ਭਾਈ ਅਸੀਂ ਦਰਬਾਰ ਸਾਹਿਬ ਜਾਣਾ।
ਤੁਸੀਂ ਪੈਸਿਆਂ ਦਾ ਭੁਗਤਾਨ ਵੀ ਕਰਤਾ ਵੀ ਭਾਈ ਤੈਅ ਜਿਹੜਾ ਅਕਾਊਂਟ ਆ ਵੀ ਭਾਈ ਇਸ ਖਾਤੇ 'ਚ ਪੈਸੇ ਪਾ ਦਿਓ, 3000 ਰੁਪਇਆ ਨਾਈਟ ਦਾ, 4000, 2500 ਜਿੰਨਾ ਵੀ ਵਿੱਚ ਤੈਅ ਹੈਗਾ। ਤੁਸੀਂ ਰਸੀਦ ਲੈ ਕੇ ਪਹੁੰਚ ਗਏ ਉੱਥੇ ਵੀ ਭਾਈ ਦਿਓ ਤੁਹਾਨੂੰ ਕਮਰਾ, ਉਹ ਕਹਿੰਦੇ ਜੀ ਇਹ ਤਾਂ ਸਾਡੀ ਵੈਬਸਾਈਟ ਹੀ ਨਹੀਂ ਗੀ, ਇਹ ਸਾਨੂੰ ਤਾਂ ਪੈਸੇ ਆਏ ਨਹੀਂ, ਇਸ ਦਾ ਕਮਰਾ ਬੁੱਕ ਕੀਤਾ ਹੀ ਨਹੀਂ ਗਾ। ਉਹ ਬੜੇ ਠੱਗੇ ਗਏ ਆ। ਹੁਣ ਉਹ ਫਿਰ ਪੁਲਿਸ ਨੂੰ ਸ਼ਿਕਾਇਤ ਕਰਕੇ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨੇ ਭਾਈ ਇਹ ਬੰਦ ਕਰਵਾਈ ਆ ਜਿਹੜੀ ਵੈਬਸਾਈਟ ਜਾਲੀ ਹੈਗੀ ਆ। ਸੋ ਭਾਈ ਇੱਥੇ ਪੈਰ ਪੈਰ ਦੇ ਉੱਤੇ ਧੋਖਾ ਹੁੰਦਾ ਜੀ, ਕਹਿਣ ਦਾ ਭਾਵ ਇਹ ਆ।
ਟਹਿਣਾ ਜੀ, ਇੱਥੇ ਇੱਕ ਖਬਰ ਆਈ ਸੀ ਕਿ 50 ਸਾਲ ਦਾ ਇੱਕ ਬੰਦਾ ਇੱਥੇ ਆ ਗਿਆ, ਗਦਵਾ ਉਹਦਾ ਨਾਂ ਸੀ, ਕੈਨੇਡਾ ਵਿਜ਼ਟਰ ਆ ਗਿਆ। ਫਿਰ ਇੱਥੇ ਆ ਕੇ ਉਹ ਸਟੂਡੈਂਟ ਬਣ ਗਿਆ, ਉਹਨੇ ਸਟੱਡੀ ਪਰਮਿਟ ਵੀਜ਼ਾ ਲੈ ਲਿਆ ਤੇ ਉਸ ਤੋਂ ਬਾਅਦ ਉਹਨੇ ਆਪਣੀ ਧਰਮ ਪਤਨੀ ਸੱਦ ਲਈ, ਉਹਨੂੰ ਵੀ ਓਪਨ ਵਰਕ ਪਰਮਿਟ ਮਿਲ ਗਿਆ। ਆ 67 ਸਾਲ ਦਾ ਕੋਈ ਹੋਰ ਬੰਦਾ ਸੀ ਜਿਹੜਾ ਕੈਨੇਡਾ ਆ ਰਿਹਾ ਸੀ?
ਦੇਖੋ ਸਿੰਘ ਸਾਹਿਬ, ਗੱਲ ਇਹ ਵੀ ਚਲੋ ਕੈਨੇਡਾ ਆਉਣ ਨੂੰ ਮੈਂ ਮਾੜਾ ਨਹੀਂ ਕਹਿੰਦਾ ਗਾ ਵੀ ਚਲੋ ਸਾਰੇ ਭੈਣਾਂ ਵੀਰ ਦੀ ਕਮਾਈ 'ਚ ਬਰਕਤ ਪਵੇ, ਜਿਹੜਾ ਜਿੱਥੇ ਵੀ ਜਾਣਾ ਚਾਹੁੰਦਾ ਉਹ ਉਹਦੀ ਨਿੱਜੀ ਇੱਛਾ ਹੈਗੀ, ਕਈ ਮਜਬੂਰੀਆਂ ਹੋ ਸਕਦੀਆਂ, ਪਰ ਸਾਡੇ ਪੰਜਾਬੀਆਂ ਦਾ ਇੱਕ ਹਿੱਸਾ ਅੰਧ ਵਿਸ਼ਵਾਸੀ ਤੇ ਓਵਰ ਕਲੈਵਰ ਬਣ ਕੇ ਆਪਦਾ ਜਲੂਸ ਆਪ ਕਢਵਾਉਂਦਾ। ਤੁਸੀਂ ਦੇਖੋ ਇੱਕ ਨਾ ਬਾਕਰਪੁਰੇ ਵਾਲਾ ਹੈਗਾ ਇੱਥੇ ਆਪੇ ਬਣਿਆ ਬਾਬਾ, ਉਹ ਪਾਸਪੋਰਟ ਤੇ ਸਾਈਨ ਕਰਦਾ, ਕਹਿੰਦਾ ਮੈਂ ਤੁਹਾਡਾ ਵੀਜ਼ਾ ਲੱਗ ਜੂਗਾ। ਅੱਜ ਦੇ ਦੌਰ ਦੇ ਵਿੱਚ ਪੜ੍ਹੇ ਲਿਖੇ ਲੋਕ ਵੀ ਉਹਦੇ ਕੋਲੇ ਜਾ ਕੇ ਤੇ ਭਾਈ ਉਹਦੇ ਕੋਲੇ ਕਹਿੰਦੇ ਵੀ ਭਾਈ ਇਹ ਸਾਧ ਆ ਜਿਹੜੇ ਉਹ ਸਾਡੇ ਪਾਸਪੋਰਟ ਤੇ ਘੁੱਗੀ ਮਾਰ ਦੇਵੇ ਹੱਥਾਂ ਦੇ ਨਾਲ ਹੀ, ਤੇ ਉਹ ਕਹਿੰਦੇ ਜੀ ਪਾਸਪੋਰਟ ਤੇ ਵੀਜ਼ਾ ਲੱਗ ਜਾਂਦਾ। ਮੈਂ ਆਈਲੈਟਸ ਕਾਹਤੋਂ ਕਰਨੀ ਆ, ਬੈਂਕ ਬੈਲੈਂਸ ਕਾਹਤੋਂ ਸ਼ੋਅ ਕਰਨਾ, ਰਿਟਰਨ 3 ਸਾਲ ਦੀ ਕਾਹਤੋਂ ਸ਼ੋਅ ਕਰਨੀ ਆ, ਸਪਾਂਸਰਸ਼ਿਪ ਵੀ ਕੀ ਕਰਨੀ ਜਦੋਂ ਆਪਾਂ ਇਹ ਪਾਸਪੋਰਟ ਤੇ ਸਾਈਨ ਕਰੇ ਤੋਂ ਵੀਜ਼ਾ ਮਿਲ ਜਾਂਦੇ ਆ। ਪਰ ਗੱਲ ਇਹ ਹੈ ਜੀ ਕਿ ਅਗਲੀ ਲੰਘੇ ਕੱਲ ਰਾਤ ਦੇ ਵੇਲੇ ਖਬਰ ਆ ਗਈ ਕਿ ਗੁਰਸੇਵਕ ਸਿੰਘ ਨਾਂ ਦਾ ਇੱਕ ਮੁੰਡਾ 24 ਸਾਲ ਦਾ, ਉਹ ਪਹੁੰਚ ਗਿਆ ਜੀ ਇੰਦਰਾ ਗਾਂਧੀ ਏਅਰਪੋਰਟ ਦੇ ਉੱਤੇ ਟਰਮੀਨਲ ਨੰਬਰ 3 ਦੇ ਉੱਤੇ, ਤੇ ਉਹ 67 ਸਾਲ ਦਾ ਬਣ ਕੇ ਨਾ ਉਵੇਂ ਦਾੜੀ ਕਰਕੇ, ਉਵੇਂ ਹੀ ਉਹਨੇ ਰੰਗ ਕਰਕੇ ਦਾੜੀ ਨੂੰ ਉਹਨੇ ਡਾਈ ਕਰਕੇ ਸਾਰਾ ਕੁਝ ਕਰਕੇ ਤੇ ਉੱਥੇ ਪਹੁੰਚਿਆ ਹੋਇਆ। ਉਹਨੇ ਬੁੱਕ ਕਰਵਾਈ ਸੀਗੀ ਜੀ ਆਪਦੀ ਵੀਲ ਚੇਅਰ ਵੀ। ਜਿਹੜੇ CSF ਦੇ ਅਧਿਕਾਰੀ ਉਹਨਾਂ ਨੂੰ ਸ਼ੱਕ ਪੈ ਗਿਆ ਇਸ ਗੱਲ ਦਾ ਵੀ ਯਾਰ ਇਹ 67 ਸਾਲ ਦਾ ਬੰਦਾ ਤਾਂ ਲੱਗਦਾ ਨੀਗਾ, ਇਹਦੀ ਚਮੜੀ ਨਹੀਂ 67 ਸਾਲ ਵਾਲੀ, ਇਹਦੀ ਆਵਾਜ਼ ਨਹੀਂ 67 ਸਾਲ ਵਾਲੀ, ਪਰ ਇਹਦੇ ਕੋਲੇ ਪਾਸਪੋਰਟ ਆ ਜਿਹੜਾ ਸਹੋਤਾ ਨਾਂ ਦੇ ਇੱਕ ਬੰਦੇ ਦਾ ਜਿਹੜਾ ਪਾਸਪੋਰਟ ਆ 67 ਸਾਲ ਦਾ। ਤੇ ਭਾਈ ਇਹ ਕੀ ਗੱਲ ਹੋਈ? ਉਹਨਾਂ ਨੇ ਥੋੜ੍ਹੇ ਜਿਹੇ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਵਿੱਚੋਂ 24 ਸਾਲ ਦਾ ਨਿਕਲਿਆ। ਇਹ ਭੇਸ ਬਦਲ ਕੇ ਬਹਿਰੂਪੀਏ ਜਿਵੇਂ ਹੁੰਦੇ ਆ, 24 ਸਾਲ ਦਾ ਮੁੰਡਾ 67 ਸਾਲ ਦਾ ਬੰਦਾ ਬਣ ਕੇ ਕਿਸੇ ਹੋਰ ਦੇ ਪਾਸਪੋਰਟ ਦੇ ਉੱਤੇ, ਜਿਵੇਂ ਕਿ ਅੱਜ ਪੇਪਰ ਦੇਣ ਜਾਂਦਾ ਕੋਈ ਬੰਦਾ ਕਿਸੇ ਹੋਰ ਦੀ ਥਾਂ ਤੇ ਪੇਪਰ ਦੇਣ ਚਲਾ ਜਾਂਦਾ, ਇਹ ਕਿਸੇ ਹੋਰ ਦੇ ਪਾਸਪੋਰਟ ਦੇ ਉੱਤੇ ਕੈਨੇਡਾ ਜਾਣ ਦੀ ਤਿਆਰੀ ਦੇ ਵਿੱਚ ਸੀਗਾ ਤੇ ਕਹਿੰਦੇ ਇਹਨੂੰ ਹੁਣ ਫੜ ਲਿਆ ਤੇ ਇਹਦੀ ਭੁਗਤ ਸਵਾਰੀ ਜਾ ਰਹੀ ਹੈ ਜੀ।
ਅੱਛਾ, ਜਿਹੜੇ ਬਾਬੇ ਨੇ ਅਖੌਤੀ, ਉਹ ਪਾਸਪੋਰਟ ਦੇ ਉੱਤੇ ਸਾਈਨ ਕਰ ਦਿੰਦੇ ਨੇ ਫਿਰ ਬਈ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਸਾਈਨ ਕਰਵਾ ਕੇ ਲੈ ਜਾਂਦੇ ਨੇ ਵੀ ਵੀਜ਼ਾ ਡੈਫੀਨਿਟਲੀ ਲੱਗੂਗਾ, ਤਾਂ ਫਿਰ ਉਹ ਇਤਰਾਜ਼ ਨਹੀਂ ਕਰਦੇ ਐਮਬੈਸੀ ਵਾਲੇ ਵੀ ਇਹ ਆਹ ਸਾਈਨ ਕਿਹਦੇ ਆ?
ਦੇਖੋ, ਇਹ ਨਾ ਕੁਝ ਕੁ ਥਾਵਾਂ ਤੋਂ ਇਹ ਵੀ ਖਬਰਾਂ ਆਈਆਂ ਵੀ ਜਿਵੇਂ ਨਾ ਹੱਥ 'ਚ ਪੈਨ ਵੀ ਨਹੀਂ ਹੁੰਦਾ ਗਾ, ਉਹ ਉਵੇਂ ਜਿਵੇਂ ਉਂਗਲਾਂ ਦੇ ਨਾਲ ਹੀ, ਜਿਵੇਂ ਕਹਿੰਦੇ ਜੀ ਬਾਬਾ ਜੀ ਦੀ ਸ਼ੋਅ ਹੀ ਬਹੁਤ ਨਿਰਾਲੀ ਹੁੰਦੀ ਕਹਿੰਦੇ।
ਅੱਛਾ, ਹੱਥ ਹੌਲਾ ਕਰਨ ਦੇ ਪਾਸਪੋਰਟ।
ਬਾਬਾ ਜੀ ਨੇ ਕਹਿੰਦੇ ਜੀ ਕੋਈ ਅੱਖਾਂ ਬੰਦ, ਹਾਂਜੀ, ਕਹਿੰਦੇ ਜੀ ਬਸ ਉਹ ਹਵਾ 'ਚ ਹੀ ਸਾਈਨ ਜਿਹਾ ਕਰਤਾ ਨਾ ਪਾਸਪੋਰਟ ਦੇ ਉੱਤੇ ਖੋਲ ਕੇ, ਬਾਬਾ ਜੀ ਨੇ ਘੁੱਗੀ ਮਾਰਤੀ ਤੇ ਕਹਿੰਦੇ ਸਮਝ ਲਓ ਐਮਬੈਸੀ ਵਾਲਾ ਅਫਸਰ ਹੀ ਹੈ ਇਹ। ਸੋ ਇਹ ਦੇਖੋ ਪੜ੍ਹੇ ਲਿਖੇ ਲੋਕ ਸਨ ਸਭ, ਇੱਕ ਤਾਂ ਹੁੰਦਾ ਵੀ ਚਲੋ ਅਨਪੜ੍ਹ ਲੋਕ ਇੱਦਾਂ ਜਾਂਦੇ ਆ, ਚੰਗੇ ਭਲੇ ਪੜ੍ਹੇ ਲਿਖੇ ਸੂਟਡ ਬੂਟਡ ਲੋਕ ਜਿਨ੍ਹਾਂ ਨੇ ਸੋਹਣੀਆਂ ਡਿਗਰੀਆਂ ਕੀਤੀਆਂ ਉਹ ਵੀ ਜਾਂਦੇ ਆ, ਲਹਿਰਾਂ ਬਹਿਰਾਂ ਲੱਗੀਆਂ ਪਈਆਂ ਉਹਨਾਂ ਡੇਰਿਆਂ ਦੇ ਵਿੱਚ, ਹੱਦ ਹੀ ਹੋਈ ਪਈ ਲੋਕਾਂ ਦੀ।
ਅੱਛਾ, ਰਾਜਾ ਵੜਿੰਗ ਧਰਮਸੋਤ ਨੂੰ ਕਿਉਂ ਮਿਲਣ ਗਏ ਆ? ਇਹ ਕੀ ਕੁੱਕ ਹੋ ਰਿਹਾ ਅੰਦਰ?
ਦੇਖੋ, ਧਰਮਸੋਤ ਹੋਰਾਂ ਨੂੰ ਆਪਾਂ ਜਾਣਦੇ ਜੀ ਕਿ ਇਸ ਵੇਲੇ ਕੇਸ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਜੇਲ੍ਹ ਦੇ ਵਿੱਚ ਬੰਦ ਆ। ਤੇ ਅੱਜ ਰਾਜਾ ਵੜਿੰਗ, ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰਾ ਤੇ ਵਿਜੇਂਦਰ ਸਿੰਗਲਾ, ਇਹ ਸਾਰੇ ਜਾਣੇ ਜੇਲ੍ਹ ਦੇ ਵਿੱਚ ਸਾਧੂ ਸਿੰਘ ਧਰਮਸੋਤ ਹੋਰਾਂ ਨੂੰ ਮਿਲ ਕੇ ਆਏ ਆ। ਉਹਨਾਂ ਨੇ ਕਿਹਾ ਜੀ ਕਿ ਧਰਮਸੋਤ ਹੋਰੀ ਹੌਸਲੇ ਦੇ ਵਿੱਚ ਆ ਤੇ ਉਹਨਾਂ ਦੇ ਨਾਲ ਜ਼ਿਆਦਤੀ ਕੀਤੀ ਗਈ ਆ, ਦੁੱਧ ਦਾ ਦੁੱਧ ਤੇ ਕਹਿੰਦੇ ਪਾਣੀ ਦਾ ਪਾਣੀ ਹੋ ਜਾਣਾ, ਛੇਤੀ ਹੀ ਉਹਨਾਂ ਦਾ ਕੇਸ ਉਰੇ ਪਰੇ ਹੋ ਜਾਊਗਾ ਜੀ।
ਕੇਜਰੀਵਾਲ ਰਿਹਾ ਹੋ ਗਏ ਜੀ?
ਦੇਖੋ, ਮੈਨੂੰ ਲੱਗਦਾ ਜੀ ਰਿਹਾ ਤਾਂ ਕੱਲ੍ਹ ਨੂੰ ਹੋਣਗੇ, ਪਰ ਪਟਾਕੇ ਹੁਣ ਚੱਲੀ ਜਾਂਦੇ ਆ ਜੀ। ਇਸ ਵੇਲੇ ਆਪਾਂ ਜਦੋਂ ਖਬਰਾਂ ਦੀ ਸਾਂਝ ਪਾ ਰਹੇ ਆ ਤਾਂ ਕਹਿੰਦੇ ਵੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕ ਪੁੱਠੀਆਂ ਛਾਲਾਂ ਮਾਰਦੇ ਆ, ਲੁੱਡੀਆਂ ਪਾਈ ਜਾਂਦੇ, ਝੂਮਰ ਪੰਮੀ ਬਾਈ ਬਣੇ ਵੇ ਸਾਰੇ ਉੱਥੇ। ਕਹਿੰਦੇ ਵੀ ਉੱਥੇ ਬੜੀ ਖੁਸ਼ੀ ਦੇ ਵਿੱਚ ਆ। ਕਹਿੰਦੇ ਵੀ ਦੇਖੋ ਕੇਜਰੀਵਾਲ ਸਾਹਿਬ ਸੱਚੇ ਆ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ, ਸੱਚਾਈ ਨੇ ਸਭ ਦੇ ਸਾਹਮਣੇ ਸਭ ਕੁਝ ਲੈ ਆਂਦਾ। ਤੇ ਅੱਜ ਮਾਣਯੋਗ ਅਦਾਲਤ ਦੇ ਵੱਲੋਂ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਹਾਲਾਂਕਿ ਈਡੀ ਦੇ ਵੱਲੋਂ ਇਹਨੂੰ ਚੈਲੰਜ ਕੀਤਾ ਗਿਆ ਵੀ ਭਾਈ ਜ਼ਮਾਨਤ ਨਹੀਂ ਮਨਜ਼ੂਰ ਹੋਣੀ ਚਾਹੀਦੀ। ਅਦਾਲਤ ਨੇ ਕਿਹਾ ਜੀ ਵਜ੍ਹਾ ਦੇ ਕਾਰਨ ਆ ਜਿਹੜੇ ਉਹ 48 ਘੰਟੇ ਦੇ ਵਿੱਚ ਪੇਸ਼ ਕੀਤੇ ਜਾਣ। ਪਰ ਮੈਨੂੰ ਲੱਗਦਾ 100 ਦੇ ਵਿੱਚੋਂ 99.9% ਮੈਨੂੰ ਲੱਗਦਾ ਵੀ ਕੱਲ੍ਹ ਨੂੰ ਕੇਜਰੀਵਾਲ ਹੋਰੀ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਗੇ ਜੀ।
ਤੇ ਜਿਹੜੀ ਕਾਂਗਰਸ ਪਾਰਟੀ ਆ ਉਹਦੀ ਹੁਣ ਥੋੜ੍ਹੀ ਜਿਹੀ ਗੁੱਡੀ ਚੜ੍ਹਨ ਲੱਗੀ ਆ ਤੇ ਵਾਪਸ ਜਿਹੜੇ ਛੱਡ ਕੇ ਗਏ ਸੀ ਉਹ ਵਾਪਸ ਆ ਰਹੇ ਨੇ, ਕੌਣ ਨਹੀਂ ਆਉਣ ਦਿੰਦਾ ਵਾਪਸ?
ਦੇਖੋ ਜੀ, ਗੱਲ ਇਹ ਜੀ ਕਿ ਅੱਜ ਨਾ ਦੋ ਟੁਕ ਗੱਲ ਕਹੀ ਹੈਗੀ ਆ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ। ਉਹ ਕਹਿੰਦੇ ਵੀ ਦੇਖੋ ਹੁਣ ਕੁਝ ਕੁ ਜਿਹੜੇ ਐਸੇ ਆ ਬੰਦੇ ਜਿਹੜੇ ਕਿ ਪਹਿਲਾਂ ਕਾਂਗਰਸ ਨੂੰ ਛੱਡ ਕੇ ਫੁਰਰ ਹੋ ਗਏ ਤੇ ਹੁਣ ਜਦੋਂ ਕਾਂਗਰਸ ਦੀ ਪੂਰੀ ਪੈਂਠ ਬਣ ਰਹੀ ਆ ਤਾਂ ਉਹ ਕਹਿੰਦੇ ਜੀ ਇਸ ਆਪਦੀ ਪਾਰਟੀ ਦੇ ਵਿੱਚ ਦੁਬਾਰਾ ਵਾਪਸ ਆਉਣਾ। ਉਹ ਕਹਿੰਦੇ ਵਾਪਸ ਨਹੀਂ ਆਉਣ ਦਿੰਦੇ ਅਸੀਂ। ਉਹਨਾਂ ਨੇ ਦੋ ਟੁੱਕੇ ਗੱਲ ਕਹਿਤੀ ਆ। ਉਹ ਕਹਿੰਦੇ ਵੀ ਇਉਂ ਨਹੀਂ ਆਉਣ ਦਿੰਦੇ ਗੇ। ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਵੀ ਔਖੇ ਵੇਲੇ ਦੇ ਵਿੱਚ ਤੁਸੀਂ ਸਾਥ ਛੱਡ ਗਏ ਤੇ ਹੁਣ ਤੁਸੀਂ ਕਹਿੰਦੇ ਵੀ ਭਾਈ ਅਸੀਂ ਵਾਪਸ ਆਉਣਾ ਹੈਗਾ। ਉਹ ਕਹਿੰਦੇ ਵੀ ਜੇਕਰ ਹਾਈ ਕਮਾਂਡ ਵੀ ਇਹ ਕੋਸ਼ਿਸ਼ ਕਰੂਗੀ ਨਾ ਤਾਂ ਵੀ ਅਸੀਂ ਵਿਰੋਧ ਕਰਾਂਗੇ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਮੌਸਮ ਪੰਜਾਬ ਦਾ ਅੱਜ ਥਿੰਦ ਸਾਹਿਬ ਪਿਛਲੇ ਕੁਝ ਦਿਨਾਂ ਦੇ ਮੁਕਾਬਲਤਨ ਠੀਕ ਸੀਗਾ। ਲੰਘੇ ਕੱਲ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਪਿਆ, ਹਨੇਰੀ ਝੱਖੜ ਝੁੱਲਾ ਵੀ ਆਇਆ। ਅੱਜ ਪੰਜਾਬ ਦੇ ਵਿੱਚ ਕਿਤੋਂ ਬਹੁਤੇ ਮੀਂਹ ਦੀ ਖਬਰ ਤਾਂ ਨਹੀਂ ਆਈ, ਪਰ ਅੱਜ ਤਾਪਮਾਨ ਥੋੜਾ ਜਿਹਾ ਘੱਟ ਸੀ, 3 ਕੁ ਡਿਗਰੀਆਂ ਥੱਲੇ ਸੀ ਟੈਂਪਰੇਚਰ। ਅੱਜ 43 44 ਟੈਂਪਰੇਚਰ ਸੀਗਾ, ਇਹ 47 ਤੋਂ ਮੁੜਿਆ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਮਿਹਰਬਾਨੀ।